ਚਾਈਨਾ ਡੋਰ ਨੂੰ ਲੈ ਕੇ ਸੁੱਬੇ ਭਰ ਦੇ ਵਿੱਚ ਪੁਲਿਸ ਪੂਰੀ ਤਰ੍ਹਾਂ ਸਰਗਰਮ ਨਜ਼ਰ ਆ ਰਹੀ ਹੈ ਅਤੇ ਚਾਈਨਾ ਡੋਰ ਕਾਰਨ ਹਰ ਰੋਜ਼ ਕੋਈ ਨਾ ਕੋਈ ਵਿਅਕਤੀ ਜ਼ਖਮੀ ਹੋ ਰਿਹਾ ਹੈ ਜਦਕਿ ਪੇਜਵਾਨ ਜਾਨਵਰ ਵੀ ਇਸ ਦੀ ਚਪੇੜ ਦੇ ਵਿੱਚ ਆ ਰਹੇ ਨੇ ਇਸੇ ਖੜੀ ਤਹਿਤ ਦਾਬਾ ਪੁਲਿਸ ਵੱਲੋਂ ਚਾਈਨਾ ਡੋਰ ਦੇ ਖਿਲਾਫ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ ਤੇ ਪੁਲਿਸ ਨੇ ਇੱਕ ਵਿਅਕਤੀ ਕੋਲੋਂ 80 ਗੱਟੂ ਚਾਈਨਾ ਡੋਰ ਦੇ ਬਰਾਮਦ ਕੀਤੇ ਗਏ ਨੇ ਫੜਿਆ ਗਿਆ ਰੋਪੀ ਦਾਬਾ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ ਤੇ ਪੁਲਿਸ ਵੱਲੋਂ ਰੋਪੀ ਦੇ ਖਿਲਾਫ ਮਾਮਲਾ ਦਰਜ ਕਰ ਲਿੱਤਾ ਗਿਆ ਇਸ ਮੌਕੇ ਦਾਬਾ ਕਤਵਾਲੀ ਦੇ ਐਸਐਸਓ ਨੇ ਦੱਸਿਆ ਕਿ ਚਾਈਨਾ ਡੋਰ ਤੇ ਪੂਰੀ ਤਰ੍ਹਾਂ ਪਾਬੰਦੀ ਲੱਗੀ ਗਈ ਲੱਗੀ ਹੋਈ ਹੈ ਤੇ ਪੁਲਿਸ ਵੱਲੋਂ ਚਾਈਨਾ ਡੋਰ ਦਾ ਸਟਰਾ ਦੇ ਖਿਲਾਫ ਲਗਾਤਾਰ ਮਾਮਲੇ ਨੇ ਜੋ ਦਰਜ ਕੀਤੇ ਜਾ ਰਹੇ ਨੇ ਉਹਨਾਂ ਨੇ ਬੱਚਿਆਂ ਤੇ ਮਾਪਿਆਂ ਨੂੰ ਸਖਤ ਚੇਤਾਵਨੀ ਦਿੱੰਦਿਆ ਕਿ ਜੇਕਰ ਕੋਈ ਬੱਚਾ ਚਾਈਨਾ ਡੋਰ ਨਾਲ ਪਤੰਗ ਉਡਾੰਦਾ ਹੋਇਆ ਫੜਿਆ ਗਿਆ ਤਾਂ ਮਾਪਿਆਂ ਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਹੈ ਜੋ ਕੀਤੀ ਜਾਵੇਗੀ ਹੋਰ ਕੀ ਕਿ ਐਸ ਚੋਤਾਪਾ ਕਤਵਾਲੀ ਦੇ ਸੁਣਦੇ ਹਾਂ ਮਾਬੂਲੀ ਨਿਊਜ਼ ਤੋਂ ਜਤੇਸ਼ ਚੋਲੀ ਦੀ ਰਿਪੋਰਟ ਨੱਬਾ ਸਾਡੇ ਮਾਨਯੋਗ ਐਸਪੀ ਸਾਹਿਬ ਸ਼੍ਰੀ ਵਰੁਣ ਸ਼ਰਮਾ ਜੀ ਆਈਪੀਐਸ ਅਤੇ ਸਾਡੇ ਡੀਐਸਪੀ ਨਾਬਾ ਸਰਦਾਰ ਗੁਰਿੰਦਰ ਸਿੰਘ ਪਾਲ ਇਹਨਾਂ ਵੱਲੋਂ ਬਹੁਤ ਸਖਤ ਦਿਸ਼ਾ ਜਨ ਦੇਈ ਸੀਗੇ ਸਾਨੂੰ ਕਿ ਨਾਬਾ ਸ਼ਹਿਰ ਦੇ ਵਿੱਚ ਕੋਈ ਵੀ ਵਿਅਕਤੀ ਕੋਈ ਵੀ ਸ਼ਰਾਫਤੀ ਅਨਸਰ ਨਾ ਕਰ ਕਿਸੇ ਵੀ ਪ੍ਰਕਾਰ ਜਿਹੜੀ ਚਾਈਨੈਸ ਝੋਲ ਹੈ ਜਿੰਨਾ ਤਾਂ ਵਰਤੋਂ ਕਰੇ ਉਹਦੇ ਨਾਲ ਹੀ ਇਹਦੀ ਖਰੀਦੋ ਫੋਟ ਕਰੇ ਤੇ ਇਸ ਲਈ ਸਾਡੇ ਵੱਲੋਂ ਸਾਰੇ ਸ਼ਹਿਰ ਦੇ ਵਿੱਚ ਅਨਾਉਂਸਮੈਂਟ ਵੀ ਕਰਵਾਈ ਗਈ ਸੀ ਮਿਲਾਨੀ ਕਰਵਾ ਕੇ ਇਹਨਾਂ ਨੂੰ ਸੂਚਿਤ ਕੀਤਾ ਗਿਆ ਸੀ ਅਤੇ ਮਾਰੇ ਅੰਤਰਾ ਨੂੰ ਅਸੀਂ ਇੱਕ ਬਹੁਤ ਸਖਤ ਸਨੇਹਾ ਪੱਲਾ ਦਿੱਤਾ ਕਿ ਕੋਈ ਵੀ ਵਿਅਕਤੀ ਇਹ ਚਾਈਨਾ ਡੋਰ ਨੂੰ ਨਾ ਵੇਚੇ ਤੇ ਨਾ ਇਹਦੀ ਵਰਤੋਂ ਕਰੇ ਜੇ ਇਹਨਾਂ ਵੱਲੋਂ ਕਿਸੇ ਵੱਲੋਂ ਵੀ ਇਸ ਦੀ ਵਰਤੋਂ ਕੀਤੀ ਜਾਂਦੀ ਹੈ ਤਾਂ ਅਸੀਂ ਬਹੁਤ ਸਖਤੀ ਨਾਲ ਇਹਨਾਂ ਦਾ ਸਾਹਮਣਾ ਕਰਾਂਗੇ ਤੇ ਇਸੇ ਲੜੀ ਦੇ ਵਿੱਚ ਅਸੀਂ ਕੱਲ ਮਿਤੀ 13 ਨੂੰ 13 ਜਨਵਰੀ 2022 ਨੂੰ ਇੱਕ ਲੜਕੇ ਨੂੰ ਅਸੀਂ ਕਾਬੂ ਕੀਤਾ ਸੀ ਜੋ ਲੁੱਕ ਛੁਪ ਕੇ ਇਸ ਚਾਈਨਾ ਨੂੰ ਚਾਈਨਾ ਡੋਰ ਨੂੰ ਵੇਚ ਰਿਹਾ ਸੀ ਤੇ ਇਹਦੇ ਕੋਲੋਂ ਅਸੀਂ ਕੁੱਲ 80 ਜਿਹੜੀ ਚਾਈਨਾ ਡੋਰ ਦੇ ਗੁੱਟ ਨੇ ਉਹ ਬਰਾਮਦ ਕੀਤੇ ਨੇ ਜੀ ਤੇ ਕੀ ਕਾਹਦਾ ਕੰਮ ਕਰਦਾ ਕੀ ਇਹ ਬੱਚੀ ਇਹ ਦਿਹਾੜੀ ਨਪਾਈ ਕਰਦਾ ਲੜਕਾ ਤੇ ਅਸਲ 'ਚ ਇਹਨੇ ਕੁਝ ਦਿਨ ਪਹਿਲਾਂ ਹੀ ਇਹ ਕੰਮ ਸ਼ੁਰੂ ਕੀਤਾ ਸੀ ਤੇ ਸਾਡੇ ਕੋਲ ਜਿਸ ਤਰ੍ਹਾਂ ਅਸੀਂ ਅੱਧਰ ਟੀਮਾਂ ਦਾ ਗਠਨ ਕੀਤਾ ਹੋਇਆ ਸੀ ਜੋ ਹਰ ਸਮੇਂ ਹੀ ਨਾਬਾ ਸ਼ਹਿਰ ਦੇ ਵਿੱਚ ਸਕਰੀਆ ਸੀਗੇ ਬਹੁਤ ਐਕਟਿਵ ਹੋਏ ਬੇਸੀ ਸਾਡੇ ਸਾਡੀ ਪੁਲੀਸ ਟੀਮ ਤੇ ਇਹਨੇ ਕੁਝ ਦਿਨ ਪਹਿਲਾਂ ਹੀ ਆਪਣਾ ਸ਼ੁਰੂ ਕੀਤਾ ਸੀ ਇਹ ਖਰੀਦੋ ਫਰੋਖਤ ਦਾ ਕੰਮ ਤੇ ਕੱਲ ਅਸੀਂ ਇਸ ਨੂੰ ਸ਼ਾਮ ਵੇਲੇ ਕਾਬੂ ਕੀਤਾ ਇਹ ਨਾਮ ਕੀ ਹੈ ਜੀ ਇਹਦਾ ਕਿੱਥੋਂ ਆਂਦਾ ਸੀ ਕਿੱਥੇ ਸਟੇਟ ਫੋਰਵਰਡ ਲਿਖ ਸੀ ਇਹ ਦੇਖੋ ਜੀ ਇਹਦਾ ਨਾਮ ਹੈ ਜਤਨ ਪੁੱਤਰ ਹਰੀਸ਼ ਪੁੱਤਰ ਤੇ ਇਹ ਨਾਬਾ ਨਾਬੇ ਦਾ ਹੀ ਰਹਿਣ ਵਾਲਾ ਹੈ ਤੇ ਇਹਨੂੰ ਕੱਲ੍ਹ ਸ਼ਾਮ ਨੂੰ ਸਾਡੀ ਟੀਮ ਵੱਲੋਂ ਕਾਬੂ ਕੀਤਾ ਗਿਆ ਹਲੇ ਜਿਹੜੀ ਬਾਕੀ ਇਹ ਕਿੱਥੋਂ ਲਿਆਂਦਾ ਸੀ ਇਹਦੇ ਨਾਲ ਹੋਰ ਕੌਣ-ਕੌਣ ਨੇ ਸਾਰੀ ਅਸੀਂ ਇਨਵੈਸਟੀਗੇਸ਼ਨ ਦਾ ਬਾਰਡਾ ਜਦੋਂ ਇਹ ਕੰਪਲੀਟ ਹੋਏਗੀ ਤੁਹਾਨੂੰ ਇਹ ਅਸੀਂ ਬਕਰੀ ਤੌਰ ਤੇ ਦੱਸ ਦਾਂਗੇ ਕਿਹੜੀ ਘਾਹ ਦੇ ਤਹਿਤ ਹੁੰਦੀ ਹੈ ਇਹ ਸਾਰਾ ਮਾਮਲਾ ਇਹ 223 ਦੇ ਬੀਐਨਐਸ ਦੇ ਅਧੀਨ ਇਹ ਮਕਦਮਾ ਦਰਜ ਰਜਿਸਟਰ ਕੀਤਾ ਗਿਆ ਦਰਸਲ ਇਹ ਮਾਨਯੋਗ ਈਸੀ ਸਾਹਿਬ ਵੱਲੋਂ ਇੱਥੇ ਇਸ ਤੇ ਆਰਡਰ ਵੀ ਲਿਖਤ ਪਾਸ ਕੀਤੇ ਹੋਏ ਨੇ ਉਹਨਾਂ ਨੂੰ ਮੁੱਕਰ ਰਹ데요 ਅਸੀਂ ਇਹ ਜਿਹੜਾ ਕੇਸ ਹੈ ਦੱਤੇ ਰਜਿਸਟਰ ਕੀਤਾ ਜੀ ਫਿਰ ਇਹ ਜਿਹੜਾ ਜਿਹੜਾ ਮੇਨ ਜਿੰਨੇ ਆ ਹੋਰ ਵੀ ਦੁਕਾਨਦਾਰ ਵੇਚ ਰਹੇ ਉਹਨਾਂ ਨੂੰ ਕੀ ਮੈਸੇਜ ਆਇਆ ਜੀ ਜੋ ਤੁਹਾਡੇ ਕੋਲ ਦੇਖੋ ਇਹ ਪਹਿਲੀ ਗੱਲ ਤਾਂ ਇਹ ਸੋਸਾਇਟੀਲ ਪੁਆਇੰਟ ਆਫ View ਨਾਲ ਇਹ ਦੇਖਿਆ ਜਾਵੇ ਤਾਂ ਇਹ ਬਹੁਤ ਮਾੜੀ ਚੀਜ਼ ਹੈ ਇਹ ਚਾਈਨਾ ਡੋਰ ਇਹਦੇ ਨਾਲ ਜਿਹੜੇ ਪੰਛੀ ਵੀ ਨੇ ਇਨਸਾਨ ਵੀ ਨੇ ਸਭ ਨੂੰ ਹੀ ਨੁਕਸਾਨ ਹੁੰਦਾ ਆਪਾਂ ਪਿਛਲੇ ਦਿਨਾਂ 'ਚ ਦੇਖਿਆ ਵੀ ਹੈ ਕਈ ਹੈ ਜੀ ਇਨਸੀਡੈਂਟ ਆਪਣੇ ਸਾਹਮਣੇ ਆਏ ਨੇ ਕਿ ਕਈ ਜਿਹੜੇ ਪੰਛੀ ਨੇ ਉਹਨਾਂ ਦੇ ਸੱਟਾਂ ਲਗੀਆਂ ਨਹੀਂ ਕਈਆਂ ਦੀ ਆਹ ਸਾਈਕਲ ਚਲਾਉਂਦੇ ਹੋਏ ਉਹਨਾਂ ਦੀ ਸੱਟਾਂ ਖਾਧੀਆਂ ਨਹੀਂ ਕਈਆਂ ਨੇ ਅੱਜ ਤੱਕ ਥਾਂਵਾ ਤੇ ਇਸ ਨਿਗਾਹਤਿਕ ਮਤਲਬ ਸਾਰਿਆਂ ਨੂੰ ਸਾਡੇ ਵੱਲੋਂ ਇਹ ਸਨੇਹ ਹੈ ਕਿ ਖੁਸ਼ੀਆਂ ਲਈ ਬਣਾਏ ਜਾਂਦੇ ਆ ਤਿਹਾ ਤਾਂ ਇਸ ਲਈ ਪਲੀਜ਼ ਇਸ ਦੀ ਵਰਤੋਂ ਕਰਕੇ ਕਿਸੇ ਹੋਰ ਦਾ ਨੁਕਸਾਨ ਆਪਾਂ ਨਾ ਕਰੀਏ ਅਗਰ ਫੇਰ ਵੀ ਜੇਕਰ ਕੋਈ ਇਸ ਦੀ ਹੁਣ ਵਰਤੋਂ ਕਰੂਗਾ ਤਾਂ ਉਹਨੂੰ ਬਹੁਤ ਹੀ ਸ਼ਕਤੀ ਨਾਲ ਅਸੀਂ ਜਿੱਟਾਂਗੇ ਸਰ ਕਈ ਬੱਚੇ ਪਤੰਗਦਣ ਉਹਨਾਂ ਬੱਚਿਆਂ ਤੇ ਕੀ ਮਾਮਲਾ ਕਰਜੋ ਜਾ ਉਹਨਾਂ ਨੂੰ ਪੇਰੈਂਟਸ ਵੀ ਇਨਵੋਲਵ ਕਰੋ ਵਿੱਚ ਦੇਖੋ ਅਸੀਂ ਐਸ ਪਰ ਲਾਅ ਹੀ ਇਹਨੂੰ ਅਮਲ ਵਿੱਚ ਲਿਆਵਾਂਗੇ ਕਾਨੂੰਨ ਦੇ ਦਾਇਰੇ ਚ ਰਹਿ ਕੇ ਹੀ ਅਸੀਂ ਆਪਣੀ ਜਿਹੜੀ ਕਾਰਜ ਰਹੀ ਹੈ ਉਹ ਕਰਾਂਗੇ ਬਟ ਬੱਚਿਆਂ ਨੂੰ ਅਸੀਂ ਸचेत ਕਰਨਾ ਚਾਹੁੰਦੇ ਆ ਤੇ ਉਹਨਾਂ ਨੂੰ ਹਦਾਇਤ ਕਰਨਾ ਚਾਹੁੰਦੇ ਆ ਬੇਨਤੀ ਕਰਨਾ ਚਾਹੁੰਦੇ ਆ ਕਿ ਇਸ ਚਾਈਨਾ ਡੋਰ ਨੂੰ ਨਾ ਵਰਤੋ ਜਿਹੜੀ ਆਮ ਡੋਰ ਹੈ ਖੁਸ਼ੀਆਂ ਦਾ ਤਿਉਹਾਰ ਤਾਂ ਉਹਦੇ ਨਾਲ ਵੀ ਮਨਾਇਆ ਜਾ ਸਕਦਾ ਹੈ ਠੀਕ ਹੈ ਜੀ ਕਿਸੇ ਹੋਰ ਨੂੰ ਨੁਕਸਾਨ ਪਹੁੰਚਾ ਕੇ ਆਪ ਖੁਸ਼ ਹੋਣਾ ਉਗਾ ਆਮ ਲੋਕਾਂ ਨੂੰ ਕਿਸ ਰਹਿਤ ਦੇ ਆਪੇ ਕਿਵੇਂ ਤੁਹਾਡਾ ਸੰਪਰਕ ਕਰਨ ਜਾਵੋਗੇ ਕੀ ਕਹੋਗੇ ਆਮ ਲੋਕਾਂ ਨੂੰ ਮੇਰਾ ਇਹ ਸਨੇਹਾ ਹੈ ਮੇਰੀ ਰਿਕੁਐਸਟ ਵੀ ਹੈ ਤੇ ਮਾੜੇ ਅੰਦਰਾਂ ਨੂੰ ਮੇਰੀ ਚੇਤਾਵਨੀ ਹੈ ਕਿ ਕਿਸੇ ਵੀ ਪ੍ਰਕਾਰ ਇਸ ਡੋਰ ਚਾਈਨਾ ਡੋਰ ਦੀ ਵਰਤੋਂ ਨਾ ਕਰਨੀ ਤੇ ਆਮ ਪਬਲਿਕ ਆਪਣੇ ਘਰਾਂ ਦੇ ਵਿੱਚ ਆਪਣੇ ਛੱਟਾਂ ਦੇ ਉੱਤੇ ਪਤੰਗ ਵਗੈਰਾ ਜਿਹੜਾ ਕੋਈ ਉਡਾ ਰਿਹਾ ਹੈ ਤਾਂ ਉਹ ਕੋਈ ਵੀ ਆਮ ਡੋਰ ਜਿਹੜੀ ਬਾਜ਼ਾਰ 'ਚ ਅਵੇਲੇਬਲ ਹੈ ਉਹਨੂੰ ਯੂਜ਼ ਕਰਕੇ ਉਹ ਕਰ ਸਕਦਾ ਬਟ ਜਿਹੜੀ ਆ ਮੋਡ ਦੀ ਡੋਰ ਹੈ ਇਸ ਚੀਜ਼ ਤੋਂ ਇਜਾਜ਼ਤ ਕਰ ਅਦਰਵਾਈਜ਼ ਜੋ ਕਾਨੂੰਨ ਸਾਨੂੰ ਇਜਾਜ਼ਤ ਦੇਊਗਾ ਅਸੀਂ ਸੱਟ ਤੋਂ ਸੱਟ ਇਹਨਾਂ ਦੇ ਕਾਰਵਾਈਆਂ ਨੂੰ ਚਲਿਆਂਗੇ ਜਿਹੜਾ ਬੱਚਾ ਉਡਾਉਂਦਾ ਉਹਦੇ ਪੇਰੈਂਟਸ ਨੂੰ ਵੀ ਪਤਾ ਹੁੰਦਾ ਕਿ ਚਾਈਨੈਸ ਡੋਰ ਦਾ ਉਹ ਕਿਉਂ ਇਸ ਚੀਜ਼ ਦੇ ਲੱਗ ਦੇਖੋ ਅਸੀਂ ਆਪਣਾ ਬਲ ਸਾਰਿਆਂ ਨੂੰ ਇਸਦੀ ਸੰਬੰਧੀ ਜਾਣੂ ਕਰਾਇਆ ਅਸੀਂ ਜਾਗਰੂਕ ਵੀ ਕੀਤਾ ਅਸੀਂ ਫਲੈਕਸ ਵਿੱਚ ਪਵਾਏ ਸੀਗੇ ਪਿੱਛੇ ਤਾਂ ਹੁਣ ਇਸ ਚੀਜ਼ ਦਾ ਸਮਝ ਵੀ ਦੇਖਣ ਨੂੰ ਮਿਲਿਆ ਹੈ ਬਹੁਤ ਆਮ ਜਿਵੇਂ ਪਹਿਲਾਂ ਕਰੀ ਆਮ ਮਿਲਦੀਆਂ ਹੁੰਦੀਆਂ ਸੀ ਹੁਣ ਇਹ ਬਿਲਕੁਲ ਹੀ ਬੈਂਡ ਹੈ ਤੇ ਬਹੁਤ ਹੀ ਓਕੇ ਜਿਵੇਂ ਆ ਜਿਵੇਂ ਲੁਕ ਚੁੱਕ ਕੇ ਦੇ ਰਿਆ ਸੀਗਾ ਤਾਂ ਇਹਨੂੰ ਕਾਬੂ ਕਰ ਲਿਆ ਤਾਂ ਸਾਨੂੰ ਉਮੀਦ ਹੈ ਕਿ ਹੁਣ ਕੋਈ ਵੀ ਇਸ ਤਰ੍ਹਾਂ ਦਾ ਕੰਮ ਨਹੀਂ ਕਰੂਗਾ ਤੇ ਪੇਰੈਂਟਸ ਨੂੰ ਵੀ ਇਹ ਰਿਕੁਐਸਟ ਹੈ ਕਿ ਆਪਣੇ ਬੱਚਿਆਂ ਨੂੰ ਸਮਝਾ ਜਾਗਰੂਕ ਕਰਨ ਕਿ ਇਸ ਡੋਰ ਦੀ ਵਰਤੋਂ ਉਹ ਨਾ ਕਰੇ ਕਿੰਨੇ ਕ ਦੀ ਬੀਚਦਾ ਸੀਗੇ ਇੱਕ ਗੁੱਤ ਜੀ ਕੋਈ ਲੱਗਿਆ ਪਤਾ ਮੁੰਡਲੀ ਜਾਨ ਸਰ ਇਹ ਇਨਵੈਸਟੀਗੇਸ਼ਨ ਦਾ 파ਰਟ ਹੈ ਤੁਹਾਨੂੰ ਅਸੀਂ ਵੱਖਰੇ ਤੌਰ ਤੇ ਦੱਸ ਦਾਂਗੇ ਕਿ ਕਿੰਨੇ ਕ ਦੀ ਇਹਦੀ ਕੀਮਤ ਸੀਗੀ ਇਹਦੀ